ਜੈ Sri Dhanwantri ਜੀ। ਅੱਜ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਦੀਆਂ ਲੱਤਾਂ ਦੀਆਂ, ਬਾਹਾਂ ਦੀਆਂ ਨਾੜਾਂ ਸਰਦੀ ਦੇ ਵਿੱਚ ਆ ਕੇ ਅਕਸਰ ਬਲੋਕ ਹੋ ਜਾਂਦੀਆਂ ਨੇ। ਮਤਲਬ ਕਿ ਉਹਨਾਂ ਦਾ ਖੂਨ ਆ ਜਿਹੜਾ ਉਹ ਜੰਮ ਜਾਂਦਾ, ਜੰਮਣਾ ਸ਼ੁਰੂ ਹੋ ਜਾਂਦਾ ਉਹਨਾਂ ਦੀਆਂ ਨਾੜੀਆਂ ਦਾ ਖੂਨ। ਉਹਨਾਂ ਵਾਸਤੇ ਮੈਂ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਆਯੁਰਵੈਦਿਕ ਰਾਮਬਾਣ ਨੁਕਤਾ ਲੈ ਕੇ ਆਈ ਹਾਂ। ਇਸ ਦੇ ਨਾਲ ਹੀ ਤੁਹਾਨੂੰ ਬਹੁਤ ਹੀ ਘੱਟ ਸਮੇਂ ਵਿੱਚ ਫਾਇਦਾ ਦਿਖਾਈ ਦੇਵੇਗਾ। ਇਹਦੇ ਵਿੱਚ ਆਪਾਂ ਨੇ ਲੈਣਾ ਕੀ ਹੈ ਜੀ? ਬਦਾਮ ਲੈਣੇ ਨੇ, ਅਖਰੋਟ ਲੈਣੇ ਨੇ, ਪਿਸਤਾ ਲੈਣਾ ਜੀ, ਕਾਲੀ ਮਿਰਚ ਲੈਣੀ ਆ, ਦਾਲਚੀਨੀ ਲੈਣੀ ਆ, ਧਾਗਾ ਮਿਸਰੀ ਲੈਣੀ ਆ ਅਤੇ ਇੱਕ ਅਲਸੀ ਲੈਣੀ ਆ। ਸਾਰੀਆਂ ਚੀਜ਼ਾਂ ਨੂੰ ਇੱਕ ਬਰਾਬਰ ਮਾਤਰਾ 'ਚ ਲੈਣਾ। ਜੇ 100 ਗ੍ਰਾਮ ਲੈ ਸਕਦੇ ਹੋ ਤਾਂ 100 ਗ੍ਰਾਮ ਲਵੋ, 50 ਗ੍ਰਾਮ ਲੈ ਸਕਦੇ ਹੋ ਤਾਂ 50 ਗ੍ਰਾਮ ਲਵੋ। ਸਾਰੀਆਂ ਚੀਜ਼ਾਂ ਨੂੰ ਪੀਸ ਲੈਣਾ, ਚੰਗੀ ਤਰ੍ਹਾਂ ਪੀਸ ਕੇ ਇਹਦਾ ਸਵੇਰੇ ਸ਼ਾਮ ਸੇਵਨ ਕਰਨਾ, ਰੋਟੀ ਤੋਂ 1 ਘੰਟਾ ਬਾਅਦ ਇਹਦਾ ਸੇਵਨ ਕਰਨਾ। ਜੇਕਰ ਮੇਰੀ ਭੈਣ ਕੋਈ ਜਾਂ ਭਰਾ ਕੋਈ ਜ਼ਿਆਦਾ ਪੀੜਤ ਆ, ਉਹਨੂੰ ਤਿੰਨ ਟਾਈਮ ਯੂਜ ਕਰਨਾ, ਇਹ ਤਿੰਨ ਟਾਈਮ ਉਹਦਾ ਇਸਤੇਮਾਲ ਕਰ ਸਕਦਾ। ਜੇ ਉਹ ਤਿੰਨ ਟਾਈਮ ਨਹੀਂ ਕਰ ਸਕਦਾ ਤਾਂ ਘੱਟ ਤੋਂ ਘੱਟ ਦੋ ਟਾਈਮ ਤਾਂ ਇਹਨੂੰ ਜ਼ਰੂਰ ਹੀ ਲਵੇ। ਜੈ ਸ੍ਰੀ ਧਨਵੰਤਰੀ ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਦਿਓ, ਜਿਹੜਾ ਘੰਟੇ ਦਾ ਬਟਨ ਆ ਉਹ ਵੀ ਜ਼ਰੂਰ ਦਬਾ ਦਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ। ਮੇਰੀਆਂ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਜੈ ਸ੍ਰੀ ਧਨਵੰਤਰੀ ਜੀ।